ਮਾਘ ਮਹੀਨੇ ਵਿੱਚ ਇਸ਼ਨਾਨ ਤੇ ਦਾਨ ਨੂੰ ਸਨਾਤਨ ਯੁੱਗ ਤੋਂ ਹੀ ਬੜੀ ਮਹੱਤਤਾ ਦਿੱਤੀ ਜਾਂਦੀ ਹੈ, ਪਰ ਸਾਨੂੰ ਗੁਰੂ ਸਾਹਿਬ ਕਿਸ ਦਾਨ ਤੇ ਇਸ਼ਨਾਨ ਨਾਲ ਜੋੜਨ ਦੀ ਗੱਲ ਕਰਦੇ ਹਨ, ਆਓ ਜਾਣੀਏ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮਾਘੀ ਦੇ ਮਹੀਨੇ ਵਿੱਚ ਸਾਨੂੰ ਸਾਧੂਆਂ ਦੀ ਧੂੜੀ ਨਾਲ ਇਸ਼ਨਾਨ ਕਰਨ ਦੀ ਗੱਲ ਕੀਤੀ ਗਈ ਹੈ। ਇੱਥੇ ਭਾਵ ਉਸ ਧੂੜ ਨਾਲ ਨਹੀਂ ਜੋ ਅਸੀਂ ਗੁਰਦੁਆਰੇ ਜਾਂਦੇ ਹਾਂ ਤੇ ਮੱਥੇ ਤੇ ਧੂੜੀ ਲਾਉਂਦੇ ਹਾਂ, ਪਰ ਸਾਡੇ ਅੰਦਰ ਨਿਮਰਤਾ ਭਾਵ ਹੀ ਨਹੀਂ ਆਉਂਦਾ। ਉੱਥੇ ਕਿਹਾ ਗਿਆ ਹੈ ਕਿ ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਨਾਮ ਦਾ ਅਜਿਹਾ ਅਭਿਆਸ ਕਰ ਕਿ ਤੇਰੇ ਅੰਦਰ ਦੀ ਮੈਲ ਦੂਰ ਹੋਵੇ ਤੇ ਤੂੰ ਨਿਮਰਤਾ ਘਰ ਵਿੱਚ ਆਵੇਂ। ਇਸ ਦੇ ਨਾਲ ਹੀ ਹਰ ਕਾ ਨਾਮ ਧਿਆਏ ਸੁਣ, ਸਭਨਾਂ ਨੂੰ ਕਰ ਦਾਨ। ਹਰੀ ਦਾ ਨਾਮ ਸੁਣ ਤੇ ਸਾਰਿਆਂ ਨੂੰ ਦਾਨ ਕਰ। ਪਰ ਸਾਰਿਆਂ ਨੂੰ ਦਾਨ ਕਿਵੇਂ ਕੀਤਾ ਜਾ ਸਕਦਾ ਹੈ? ਇੱਥੇ ਮੇਰਾਂ ਨੂੰ ਕਿਵੇਂ ਦਾਨ ਕਰਾਂਗੇ ਜੋ ਲੱਖਾਂ ਦੇ ਘਰਾਂ ਵਿੱਚ ਰਹਿੰਦੇ ਹਨ, ਲੱਖਾਂ ਦੀ ਗੱਡੀਆਂ 'ਚੋਂ ਉਤਰ ਰਹੇ ਹਨ? ਇੱਥੇ ਦਾਨ ਉਸ ਨੂੰ ਕਿਹਾ ਗਿਆ ਹੈ ਕਿ ਜਿਹੜੇ ਨਾਮ ਦਾ ਅਭਿਆਸ ਤੂੰ ਕੀਤਾ ਹੈ, ਜਿਸ ਦੀ ਸੋਝੀ ਤੈਨੂੰ ਆਈ ਹੈ, ਤੂੰ ਉਸ ਨਾਮ ਦਾ ਦਾਨ ਸਾਰਿਆਂ ਨੂੰ ਕਰ, ਤਾਂ ਜੋ ਉਹਦਾ ਵੀ ਪਰਉਪਕਾਰ ਹੋਵੇ ਤੇ ਉਹਦੇ ਦੇ ਅੰਦਰੋਂ ਜਨਮਾਂ ਜਨਮਾਂਤਰਾਂ ਦੀ ਤੇ ਵਿਕਾਰਾਂ ਦੀ ਮੈਲ ਉਤਰੇ। ਜਿਵੇਂ ਕਿ ਅਗਲੀਆਂ ਪੌੜੀਆਂ ਵਿੱਚ ਵੀ ਕਿਹਾ ਗਿਆ ਹੈ, ਜਦ ਆਪਾਂ ਨਾਮ ਨਾਲ ਜੁੜਾਂਗੇ ਤਦ ਕੀ ਹੋਏਗਾ? ਸੱਚੇ ਮਾਰਗ ਚਲਦਿਆਂ ਉਸਤਤ ਕਰੈ ਜਹਾਨ। ਤੇਰੀ ਸਾਰਾ ਜਹਾਨ ਉਸਤਤ ਕਰੇਗਾ ਜਦੋਂ ਤੂੰ ਗੁਰੂ ਦੇ ਮਾਰਗ ਤੇ ਚੱਲੇਗਾ। ਅੰਤ ਸਾਨੂੰ ਗੁਰੂ ਸਾਹਿਬ ਮਾਘ ਦੇ ਮਹੀਨੇ ਵਿੱਚ ਕੀ ਕਹਿੰਦੇ ਹਨ? ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਵਿੱਚ ਉਹ ਸੁੱਚੇ ਹਨ, ਉਹਨਾਂ ਦਾ ਇਸ਼ਨਾਨ ਹੀ ਪ੍ਰਵਾਨ ਹੈ ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੋ ਗਿਆ ਹੈ, ਜਿਹੜੇ ਉਸ ਪੂਰੇ ਗੁਰੂ ਨੂੰ ਭਾ ਗਏ ਹਨ। ਆਓ ਅਸੀਂ ਵੀ ਮਾਘ ਦੇ ਮਹੀਨੇ ਅਜਿਹੇ ਦਾਨ ਤੇ ਇਸ਼ਨਾਨ ਨਾਲ ਜੁੜੀਏ ਜਿਹੜਾ ਗੁਰੂ ਸਾਹਿਬ ਫਰਮਾ ਰਹੇ ਹਨ। ਹੁਣ ਦਿਓ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।